ਦਿਨ ਰਾਤ ਮੁੰਡੇ ਇੱਥੇ ਟਰੈਕਟਰ ਚਲਾ ਕੇ 100 ਏਕੜ ਦੇ ਕਰੀਬ ਪੈਲੀ ਜਿਹੜੀ ਪੱਧਰੀ ਕਰ ਗਏ ਨੇ ਤੇ ਹਜ਼ਾਰਾਂ ਹੀ ਏਕੜ ਹੈ, ਸਰਦਾਰ ਗੁਰਦੇਵ ਸਿੰਘ, 7000 ਏਕੜ ਪੈਲੀ ਹੈ ਪੱਧਰ ਹੋਣ ਵਾਲੀ। ਇਹ ਸਿਆਲ ਵੀ ਲੱਗਣਾ ਇੱਥੇ, ਹੈਨਾ। ਤੇ ਮੇਰੇ ਤੁਹਾਡੇ ਚੈਨਲ ਵਾਲੀ ਮਦਦ ਵੀ ਇੱਥੇ ਡੀਜ਼ਲ ਦੀ ਸੇਵਾ, ਡੀਜ਼ਲ ਦੀ ਸੇਵਾ, ਬੀਜ ਦੀ ਤੇ ਖਾਦ ਦੀ। ਜਿਹੜੀ ਖਾਦ ਦੀ ਤੇ ਬੀਜ ਦੀ ਆ, ਉਹ ਇੱਕ ਦੋ ਦਿਨਾਂ ਤੱਕ ਕਰਵਾ ਦਿਓ ਤੇ ਵਧੀਆ। ਜਿਹੜੀਆਂ ਪੈਲੀਆਂ ਆਪਾਂ ਪੱਧਰ ਕੀਤੀਆਂ, ਉਹਨਾਂ ਨੂੰ ਖਾਦ ਤੇ ਬੀਜ ਦੇ ਦਈਏ, ਉਹ ਆਪਦੀ ਪੈਲੀ 'ਚ ਬੀਜ ਸਕਣ, ਇਹੋ ਹੀ ਟਰੈਕਟਰ ਬੀਜ ਸਕਣ। ਉਹਨਾਂ ਤੋਂ ਟਰੈਕਟਰ ਵੀ ਹੈ ਨਹੀਂ। ਹੁਣ ਤੇ ਕਰਾਹ ਵੱਜਣ ਡੇ ਆ, ਇਹਨਾਂ 2 ਮਿੰਟਾਂ ਦੇ ਵਿੱਚ ਲਾ ਕੇ ਸੁਪਰ ਸੀਡਰ ਪਾ ਕੇ ਇਹ ਬੀਜ ਦੇਣ ਕਿਸਾਨ।
ਨਾਲ ਬੀਜੇ start।
ਹਾਂ, ਕਿਸਾਨ ਨੂੰ ਪੈਰਾਂ ਸਿਰ ਖੜਾ ਕਰ।
ਹੁਣ ਬਿਜਾਈ ਤੁਸੀਂ ਚਾਹੁੰਦੇ ਕਿ ਉਹ ਬਿਜਾਈ ਸਟਾਰਟ ਕਰਦੀ ਹੈ, ਹਨਾ? ਗੁਰੂ ਸਾਹਿਬ ਕਿਰਪਾ ਕਰਨ।
ਬਿਜਾਈ ਸਟਾਰਟ ਕਰ, ਜਿਹੜੀ 100 ਕਿੱਲਾ ਆਪਾਂ ਪੱਧਰੀ ਕੀਤੀ, ਉਹ ਚ ਜਿਹੜੀ ਬਿਜਾਈ ਆ ਉਹ ਚਾਲੂ ਕਰ ਦਈਏ। ਸਾਨੂੰ ਬੜੀ ਸਖਤ ਲੋੜ ਆ ਬੀਜ ਦੀ ਤੇ ਖਾਦ ਦੀ। ਹੁਣ ਵੀ ਇੱਕ ਦੋ ਦਿਨਾਂ ਤੱਕ ਜੇ ਕਰ ਦੇਣ, ਹੁਣ ਜਿਹੜੀ ਕਣਕ ਆ ਉਹ ਲੇਟ ਹੋਣ ਡੈ ਪੈਣੀ ਆ। ਜਿੰਨੇ ਦਿਨ ਲੇਟ ਹੋ ਗਈ, ਓਨੇ ਕੁਇੰਟਲ ਦਾ ਨੇ ਝਾੜ ਪਾਈ ਜਾਣਾ। ਅੱਗੇ ਹੀ ਕਿਸਾਨ ਜਿਹੜਾ ਮਤਲਬ ਮਰਿਆ, ਝੋਨਾ ਨਹੀਂ ਹੋਇਆ ਉਹਦਾ, ਝੋਨਾ ਮਾਰਿਆ ਗਿਆ। ਹੁਣ ਜੇ ਕਣਕ ਵੀ ਲੇਟ ਹੋ ਗਈ ਤੇ ਕਿਸਾਨ ਬਹੁਤਾ ਹਾਸ਼ੀਏ ਤੇ ਪਹੁੰਚ ਜਾਊਗਾ। ਅਪੀਲ ਹੈ ਸੰਗਤ ਕੜੀ ਵੀ ਬੀਜ ਤੇ ਖਾਦ ਦਿਓ ਉੱਥੇ, ਮਤਲਬ ਵਿਜ਼ਿਟ ਕਰਕੇ, ਨਿਸ਼ਾਨਦੇਹੀ ਕਰਕੇ ਵੀ ਜਿੱਥੇ ਅਸਲ ਸੇਵਾ ਦੀ ਲੋੜ ਹੈ ਉੱਥੇ ਦਿਓ। ਤੁਸੀਂ 10-10 ਰੁਪਏ ਇਕੱਠੇ ਕਰਕੇ, ਜਿੱਦਾਂ ਇਹਨਾਂ ਦੱਸਿਆ ਵੀ ਜਠੇਰਿਆਂ ਦੇ ਜਿਹੜਾ ਗੁਰਦੁਆਰਾ ਸਾਹਿਬ ਆ, ਧੰਨਵਾਦ ਕਰਦੇ ਆ, ਸਲੂਟ ਕਰਦੇ ਆ। ਤਾਂ ਉਹ ਕਹਿੰਦੇ ਵੀ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ, ਹਰੇਕ ਗੋਲਕ ਖੁੱਲੀ, ਇਹਨੇ ਪੰਜਾਬ ਨੂੰ ਬਚਾਇਆ।
ਭਾਈ ਸਾਹਿਬ।
ਜਿਹੜੀ ਸਰਕਾਰ ਦੀ ਵੀ ਨਹੀਂ ਇਹਨਾਂ ਨੇ ਲੋੜ ਮਹਿਸੂਸ ਕੀਤੀ, ਇਹ ਸਰਦਾਰ ਗੁਰਦੇਵ ਸਿੰਘ ਵਰਗਿਆਂ ਕਰਕੇ, ਨਹੀਂ ਤੇ ਸਰਕਾਰ ਦੇ ਅੱਗੇ ਇਹਨਾਂ ਨੂੰ ਹੱਥ ਡਾਹੁਣੇ ਪੈਣੇ।